ਸਾਰੇ ਟਰੈਕਟਰਾਂ ਦੀ ਫੌਜੀ ਦੀ ਫੋਟੋ ਖਿੱਚੀ ਆ ਨਾਲ ਮੱਲਾ, ਦੂਜਾ ਸਰਪੰਚ ਵਾਲੇ ਨਾਲ ਵੀ ਖਿੱਚੀ ਉਹਦੇ। ਇਹ ਲਿਆ ਹਰਬੰਸ ਸਿੰਘ ਬਾਂਸੀ ਟਰੈਕਟਰ ਬਈ ਓਏ, ਨੋਵਾ 605 ਡੀਆਈ ਮਹਿੰਦਰਾ। ਹਾਂ, ਉਹਦਾ ਦੂਜੇ ਦਾ ਸੀ, ਕੀ ਦਾ ਨਾਂ, ਜੰਟੀ ਦਾ। ਹਾਂ, ਉਹਦੇ ਟਾਇਰ ਵੱਡੇ। ਉਹਦਾ ਮੈਨੂੰ ਊਂ ਵੀ ਫਰਕ ਆ ਯਾਰ ਕੁਛ ਇਹਦੇ ਨਾਲ।
ਹੈਂ?
ਸ਼ਾਇਦ ਇਹਦੇ ਨਾਲ ਕੋਈ ਫਰਕ ਹੋਵੇ।
ਮੈਂ ਨਾ ਗੇਲੀ ਲਿਆ ਸੀ ਉਹ ਯਾਰ, ਗੇਲੀ ਲਿਆ ਸੀ।
ਗੇਲੀ ਲਿਆ ਸੱਚ, ਗੇਲੀ ਆ।
ਲਿਆ ਸੀ ਗੇਲੀ।
ਗੇਲੀ, ਗੇਲੀ, ਹਾਂ। ਠੀਕ ਆ, ਚੱਲ ਆ ਜਾ।
ਬਾਈ ਮੋਗੀ।
ਉਧਰੋਂ ਨਿਬੜ ਗਿਆ ਕੰਮ। ਹਰਬੰਸ ਸਿੰਘ ਬਾਂਸੀ ਲਿਆ ਟਰੈਕਟਰ ਬਈ, ਆਹ ਟਰੈਕਟਰ ਬਾਂਸੀ।